ਭੂਤ ਪ੍ਰੇਤ ਕੀ ਅਸਲ ਦੇ ਵਿੱਚ ਹੁੰਦੀਆਂ ਨੇ?
ਰਾਤ ਨੂੰ ਡਰ ਕੇ ਉੱਠਣਾ, ਕਿਸੇ ਦੇ ਘਰ ਦੇ ਵਿੱਚ ਲੜਾਈ ਝਗੜੇ ਜ਼ਿਆਦਾ ਰਹਿਣਾ ਹੁੰਦਾ। ਤੰਤਰ ਗ੍ਰੰਥ ਹੈ ਜਿਹੜਾ, ਤੰਤਰ ਵਿੱਦਿਆ ਅਲੱਗ ਕਿਸਮ ਦੀ ਹੈ, ਉਹਦੇ ਵਿੱਚ ਭੂਤ ਪ੍ਰੇਤ ਹੁੰਦੇ ਨੇ।
ਜ਼ਿੰਦਗੀ ਦੇ ਵਿੱਚ ਖੁਸ਼ੀਆਂ ਤੇ ਦੁੱਖ ਆਉਂਦੇ ਨੇ, ਉਹ ਗ੍ਰਹਿਆਂ ਤੇ ਡਿਪੈਂਡ ਨੇ, ਗ੍ਰਹਿਆਂ ਕਰਕੇ ਆਉਂਦੇ ਨੇ। ਲੋਕ ਕਹਿੰਦੇ ਹੁੰਦੇ ਨੇ ਵੀ ਹਾਂ, ਇਹਨੇ ਪਹਿਲਾਂ ਜਨਮ ਸੀ ਉਹਦੇ ਵਿੱਚ ਮਾੜੇ ਕਰਮ ਕੀਤੇ ਸੀ, ਹੁਣ ਉਹਨੂੰ ਭੁਗਤਣਾ ਪੈ ਰਿਹਾ। ਇਹ ਗੱਲਾਂ ਹੁੰਦੀਆਂ ਨੇ।
ਇਹ ਸਾਡੇ ਕਰਮਾਂ ਦੇ ਆਧਾਰ ਤੇ, ਪਿਛਲੇ ਜਨਮ ਦੇ ਵਿੱਚ ਜੋ ਅਸੀਂ ਕਰਕੇ ਆਏ ਹਾਂ ਉਹਦੇ ਆਧਾਰ ਤੇ ਅਸੀਂ ਦੁੱਖ ਸੁੱਖ ਭੋਗਦੇ ਹਾਂ। ਕਿਉਂਕਿ ਕੋਈ ਵੀ ਗ੍ਰੰਥ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧਾਰਮਿਕ ਪੁਸਤਕ ਹੈ, ਉਹ ਸਾਨੂੰ ਹਮੇਸ਼ਾ ਇਹੀ ਸਿਖਾਉਂਦੀ ਹੈ ਕਿ ਚੰਗੇ ਕਰਮ ਕਰੋ।
ਕਹਿੰਦੇ ਨੇ ਵੀ ਮੇਰੇ ਤੇ ਕਿਸੇ ਨੇ ਕਾਲਾ ਜਾਦੂ ਕਰਤਾ ਜਾਂ ਮੈਂ ਕੋਈ ਟੂਣਾ ਟੱਪਾ ਟੱਪ ਗਿਆ। ਕੀ ਇਹ ਚੀਜ਼ਾਂ ਹੁੰਦੀਆਂ ਨੇ ਅਸਲ ਦੇ ਵਿੱਚ? ਵੀ ਜਿਹੜੇ ਜੋਤਿਸ਼ ਵਿੱਦਿਆ ਜਾਂ ਇਹ ਚੀਜ਼ਾਂ ਨੇ, ਵਹਿਮ ਭਰਮ ਨੇ, ਇਹ ਲੋਕਾਂ ਨੂੰ ਅੰਧ ਵਿਸ਼ਵਾਸ ਵੱਲ ਧੱਕਦੇ ਨੇ।
ਕੋਈ ਅੰਧ ਵਿਸ਼ਵਾਸ ਨਹੀਂ ਆ, ਬਿਲਕੁਲ ਸੱਚ ਹੈ ਜੋਤਿਸ਼, ਲੇਕਿਨ ਹੁਣ ਸਾਹਮਣੇ ਵਾਲੇ ਤੇ ਡਿਪੈਂਡ ਹੈ ਕਿ ਜਿਹਦੇ ਕੋਲ ਗਏ ਨੇ ਉਹਨੇ ਕਿਹੜੇ ਤਰੀਕੇ ਨਾਲ ਦੱਸਣਾ ਹੈ।
ਜਿਹੜੇ ਗ੍ਰਹਿ ਨੇ ਇਹ ਇੱਕ ਬੰਦੇ ਦੀ ਜ਼ਿੰਦਗੀ ਤੇ ਅਸਰ ਪਾਉਂਦੇ ਨੇ।
ਮੈਡਮ, ਗ੍ਰਹਿ ਤਾਂ ਹੰਡਰਡ ਪਰਸੈਂਟ ਅਸਰ ਪਾਉਂਦੇ। ਹਾਂ, ਕੋਈ ਸਮਝਦਾ ਜਾਂ ਨਹੀਂ ਸਮਝਦਾ, ਇਹਨਾਂ ਚੀਜ਼ਾਂ ਨੂੰ ਮੰਨਦਾ ਜਾਂ ਨਹੀਂ ਮੰਨਦਾ, ਬਾਅਦ ਦੀਆਂ ਗੱਲਾਂ ਨੇ।
ਜਿਹੜੀ ਸਾਇੰਸ ਆ ਉਹ ਇਹਨਾਂ ਚੀਜ਼ਾਂ ਨੂੰ ਮੰਨਦੀ ਹੈ। ਇਹ ਵੀ ਕਹਿੰਦੇ ਨੇ ਵੀ ਇਹਦੇ ਵਹਿਮ ਭਰਮ ਨੇ, ਲੋਕਾਂ ਨੂੰ ਵੈਸੇ ਉਲਝਾਉਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ। ਅੱਜ ਤੁਹਾਨੂੰ ਜੋਤਿਸ਼ ਵਿੱਦਿਆ ਦੇ ਬਾਰੇ ਜੋ ਅਸਲ ਗੱਲਾਂ ਨੇ, ਜੋ ਕਹਿੰਦੇ ਨੇ ਆਪਾਂ ਇੱਕ ਇਹਦੇ ਡੂੰਘੇ ਭੇਦ ਨੇ, ਉਹਨਾਂ ਦੀ ਜੋ ਪੂਰੀ ਗੱਲਬਾਤ ਆ ਉਹ ਦੱਸਾਂਗੇ ਵੀ ਇਹਦੇ ਵਿੱਚ ਜਿਹੜੀ ਜੋਤਿਸ਼ ਆ, ਜੋਤਿਸ਼ ਵਿੱਦਿਆ ਹੈਗੀ, ਉਹਦੇ ਵਿੱਚ ਹੁੰਦਾ ਕੀ ਆ, ਅਸਲ ਸੱਚਾਈ ਉਹਦੇ ਵਿੱਚ ਕਿੰਨੀ ਕੁ ਆ। ਆ ਸਾਡੇ ਨਾਲ ਮੈਡਮ ਜੋਤਿਸ਼ ਜੱਸੀ ਖੰਨਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਇਹ ਜੋਤਿਸ਼ ਵਿੱਦਿਆ ਹੈਗੀ, ਇਹਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨੇ, ਭੂਤ ਪ੍ਰੇਤ ਜਾਦੂ ਟੂਣੇ ਹੁੰਦੇ ਨੇ, ਉਹ ਹੈਗੀਆਂ ਕੀ ਨੇ ਗੱਲਾਂ ਅਸਲ ਦੇ ਵਿੱਚ, ਉਹਨਾਂ ਦਾ ਸੱਚ ਕੀ ਆ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਮੈਡਮ ਦੇ ਨਾਲ। ਸਾਡੇ ਨਾਲ ਜੱਸੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੈਮ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਹਾਂਜੀ ਮੈਡਮ, ਜੈ ਸ਼੍ਰੀ ਰਾਧੇ। ਚੈਨਲ ਪ੍ਰੋ ਨਿਊਜ਼ ਤੋਂ ਆਏ ਸੱਜਣਾ ਦਾ ਮੈਂ ਬੇਹੱਦ ਧੰਨਵਾਦੀ ਹਾਂ ਜੋ ਅੱਜ ਮੇਰੇ ਇੰਟਰਵਿਊ ਲੈਣ ਲਈ ਆਏ ਨੇ ਤੇ ਜੋਤਿਸ਼ ਦੇ ਸੱਚ ਨੂੰ ਪਹਿਚਾਨਣ ਲਈ ਆਏ ਨੇ।
ਜਿਹੜੀਆਂ ਗੱਲਾਂ ਜੋਤਿਸ਼ ਦੇ ਵਿੱਚ ਹੁੰਦੀਆਂ ਨੇ ਵੀ ਭੂਤ ਪ੍ਰੇਤ, ਕੀ ਅਸਲ ਦੇ ਵਿੱਚ ਹੁੰਦੀਆਂ ਨੇ?
ਮੈਡਮ, ਭੂਤ ਪ੍ਰੇਤਾਂ ਦਾ ਜਿੱਥੋਂ ਤੱਕ ਸੰਭਵ ਹੈ, ਆਪਾਂ ਗ੍ਰੰਥਾਂ ਨੂੰ ਲੈ ਲਈਏ, ਧਾਰਮਿਕ ਕਿਤਾਬਾਂ ਨੂੰ ਲੈ ਲਈਏ, ਹੁੰਦੀਆਂ ਨੇ, ਪਰ ਇਹਦਾ ਇੱਕ ਅਲੱਗ ਸਬਜੈਕਟ ਹੈ ਤਾਂਤਰਿਕ। ਇਹ ਤਾਂਤਰਿਕ ਗ੍ਰੰਥਾਂ ਦੇ ਵਿੱਚ ਇਹ ਚੀਜ਼ਾਂ ਜ਼ਿਆਦਾ ਪਾਈਆਂ ਜਾਂਦੀਆਂ ਨੇ। ਹਾਂ, ਜਿਨ੍ਹਾਂ ਨੂੰ ਤਕਲੀਫ ਹੈ, ਇਹਦੇ ਕੁਛ ਲੱਛਣ ਹੁੰਦੇ ਨੇ, ਰਾਤ ਨੂੰ ਡਰ ਕੇ ਉੱਠਣਾ, ਕਿਸੇ ਦੇ ਘਰ ਦੇ ਵਿੱਚ ਲੜਾਈ ਝਗੜੇ ਜ਼ਿਆਦਾ ਰਹਿਣਾ ਹੁੰਦਾ। ਤੰਤਰ ਗ੍ਰੰਥ ਹੈ ਜਿਹੜਾ, ਤੰਤਰ ਵਿੱਦਿਆ ਅਲੱਗ ਅਲੱਗ ਕਿਸਮ ਦੀ ਹੈ, ਉਹਦੇ ਵਿੱਚ ਭੂਤ ਪ੍ਰੇਤ ਹੁੰਦੇ ਨੇ।
ਜੋਤਿਸ਼ ਵਿੱਦਿਆ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ?
ਜੋਤਿਸ਼ ਵਿੱਦਿਆ ਦੇ ਵਿੱਚ ਹੁੰਦੀਆਂ ਨੇ। ਜੋਤਿਸ਼ ਦੇ ਵਿੱਚ ਜਿਹੜਾ ਇਹਦਾ ਸੋਲਿਊਸ਼ਨ ਹੁੰਦਾ ਉਹ ਬਹੁਤ ਹੀ ਜ਼ਿਆਦਾ ਮੀਜ ਬੀਜ ਮੰਤਰਾਂ ਦੇ ਨਾਲ, ਹਵਨ ਯੱਗ ਪੂਜਾ ਪਾਠ ਦੇ ਨਾਲ ਕੀਤਾ ਜਾਂਦਾ ਹੁੰਦੇ ਆ। ਇਹ ਜੋਤਿਸ਼ ਵਿੱਦਿਆ ਦੇ ਵਿੱਚ ਗ੍ਰਹਿਾਂ ਦੇ ਅਕੋਰਡਿੰਗ ਹੋ ਜਾਂਦੀਆਂ ਚੀਜ਼ਾਂ, ਜਿਸ ਤਰ੍ਹਾਂ ਰਾਹੂ ਤੇ ਕੇਤੂ, ਜਦੋਂ ਵੀ ਉਹਨਾਂ ਦੀ ਟਰਨ ਆਵੇ ਜਾਂ ਕਿਸੇ ਨੀਚ ਗ੍ਰਹਿ ਦੀ ਸਥਿਤੀ ਆ ਜਾਵੇ, ਉਹ ਲੋਕ ਡਰਨ ਲੱਗ ਜਾਂਦੇ ਆ, ਡਰਾਵਨੇ ਸੁਪਨੇ ਆਉਣ ਲੱਗ ਜਾਂਦੇ ਆ, ਪਿੱਤਰ ਦੋਸ਼ ਬਣ ਜਾ ਬਣ ਜਾਂਦੇ ਆ। ਉਹ ਪਿੱਤਰ ਦੋਸ਼ ਹੀ ਪ੍ਰੇਤ ਦੋਸ਼ ਹੁੰਦੇ ਆ। ਉਹ ਇਹ ਜੋਤਿਸ਼ ਦੇ ਆਧਾਰ ਤੇ ਉਹਨਾਂ ਨੂੰ ਪਿੱਤਰ ਦੋਸ਼ ਦੇ ਨਾਂ ਤੇ ਲੈ ਲਿਆ ਜਾਂਦਾ, ਪ੍ਰੇਤ ਦੋਸ਼ਾਂ ਦੇ ਨਾਂ ਤੇ ਲੈ ਲਿਆ ਜਾਂਦਾ, ਤੇ ਜੇ ਤੰਤਰ ਗ੍ਰੰਥਾਂ ਦੇ ਆਧਾਰ ਤੇ ਲਏ ਤਾਂ ਭੂਤ ਪ੍ਰੇਤਾਂ ਦੇ ਨਾਂ ਤੇ ਲੈ ਲਿਆ ਜਾਂਦਾ।
ਤੁਸੀਂ ਗ੍ਰਹਿਾਂ ਦੀ ਗੱਲ ਕੀਤੀ, ਜਿਹੜੇ ਨੌ ਗ੍ਰਹਿ ਤੇ ਬਾਰਾਂ ਰਾਸ਼ੀਆਂ ਨੇ, ਕੀ ਇੱਕ ਇਨਸਾਨ ਦੀ ਜ਼ਿੰਦਗੀ ਤੇ ਅਸਰ ਪਾਉਂਦੇ ਨੇ?
ਮੈਡਮ, ਨੌ ਗ੍ਰਹਿ ਤੇ ਬਾਰਾਂ ਰਾਸ਼ੀਆਂ, ਇਹ ਹੀ ਇਹ 'ਤੇ ਹੀ ਡਿਪੈਂਡ ਚੱਲ ਰਿਹਾ ਸਾਰਾ ਕੁਛ, ਕਿਉਂਕਿ ਬ੍ਰਹਿਮੰਡ ਦੇ ਵਿੱਚ ਗ੍ਰਹਿ ਸਾਡੇ 'ਤੇ ਹਰ ਟਾਈਮ ਘੁੰਮ ਰਹੇ ਨੇ, ਹਰ ਸਮੇਂ ਘੁੰਮ ਰਹੇ ਨੇ, ਕਦੇ ਗੁੱਡ ਇਫੈਕਟ, ਕਦੇ ਨੈਗੇਟਿਵ ਇਫੈਕਟ ਹਰ ਇਨਸਾਨ ਦੀ ਜ਼ਿੰਦਗੀ 'ਤੇ ਦੇ ਰਹੇ ਨੇ। ਉਹਦੇ ਮੁਤਾਬਿਕ ਆਪਣੀ ਜ਼ਿੰਦਗੀ ਚੱਲਦੀ ਹੈ, ਕਿਉਂਕਿ ਤੁਸੀਂ ਦੇਖਿਆ ਪਲ ਦੇ ਵਿੱਚ ਜ਼ਿੰਦਗੀ ਖੁਸ਼ ਹੁੰਦੀ ਹੈ, ਪਲ ਦੇ ਵਿੱਚ ਆਪਾਂ ਨੂੰ ਖੁਸ਼ੀ ਦਾ ਮੈਸੇਜ ਆਉਂਦਾ ਔਰ ਕਿਸੇ ਪਲ ਆਪਾਂ ਨੂੰ ਬਹੁਤ ਜ਼ਿਆਦਾ ਕਸ਼ਟ ਦਾ ਮੈਸੇਜ ਆਉਂਦਾ, ਕਿਸੇ ਪਲ ਆਪਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਹ ਗ੍ਰਹਿਾਂ 'ਤੇ ਹੀ ਡਿਪੈਂਡ ਹੈ ਸਾਰਾ ਕੁਛ।
ਕਿ ਜਿਹੜੇ ਆਪਣੇ ਕਹਿੰਦੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਤੇ ਦੁੱਖ ਆਉਂਦੇ ਨੇ, ਉਹ ਗ੍ਰਹਿਆਂ 'ਤੇ ਡਿਪੈਂਡ ਨੇ, ਗ੍ਰਹਿਆਂ ਕਰਕੇ ਆਉਂਦੇ ਨੇ।
ਹਾਂਜੀ ਮੈਡਮ, ਜਿਹੜਾ ਤੁਸੀਂ ਖੁਸ਼ੀਆਂ ਤੇ ਦੁੱਖ ਦੀ ਗੱਲ ਕੀਤੀ ਹੈ ਨਾ, ਇਹ ਸਾਡੇ ਕਰਮਾਂ ਦੇ ਆਧਾਰ 'ਤੇ, ਜੋ ਅਸੀਂ ਪਿਛਲੇ ਜਨਮ ਦੇ ਵਿੱਚ ਜਿਵੇਂ ਸਾਡਾ ਨਿਊ ਬਰਥ ਹੋਇਆ, ਨਵਾਂ ਜਨਮ ਹੋਇਆ, ਪਿਛਲੇ ਜਨਮ ਦੇ ਵਿੱਚ ਜੋ ਅਸੀਂ ਕਰਕੇ ਆਏ ਹਾਂ ਉਹਦੇ ਆਧਾਰ 'ਤੇ ਅਸੀਂ ਦੁੱਖ ਸੁੱਖ ਭੋਗਦੇ ਹਾਂ। ਕਿਉਂਕਿ ਕੋਈ ਵੀ ਗ੍ਰੰਥ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧਾਰਮਿਕ ਪੁਸਤਕ ਹੈ, ਉਹ ਸਾਨੂੰ ਹਮੇਸ਼ਾ ਇਹੀ ਸਿਖਾਉਂਦੀ ਹੈ ਕਿ ਚੰਗੇ ਕਰਮ ਕਰੋ। ਉਹਦਾ ਮੇਨ ਮਕਸਦ ਇਹੀ ਹੁੰਦਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਾ ਕਰੋ। ਪਰ ਇਨਸਾਨੀ ਜ਼ਿੰਦਗੀ ਹੈ, ਚੰਗਾ ਮਾੜਾ ਹੁੰਦਾ ਰਹਿੰਦਾ, ਜਿਹਦਾ ਨਤੀਜਾ ਸਾਨੂੰ ਭੁਗਤਣਾ ਪੈਂਦਾ।
ਕਈ ਕਹਿੰਦੇ ਨੇ, ਲੋਕ ਕਹਿੰਦੇ ਹੁੰਦੇ ਨੇ ਵੀ ਹਾਂ, ਇਹਨੇ ਪਹਿਲਾਂ ਜਨਮ ਸੀ ਉਹਦੇ ਵਿੱਚ ਮਾੜੇ ਕਰਮ ਕੀਤੇ ਸੀ, ਹੁਣ ਉਹਨੂੰ ਭੁਗਤਣਾ ਪੈ ਰਿਹਾ। ਇਹ ਗੱਲਾਂ ਹੁੰਦੀਆਂ ਨੇ।
ਹਾਂ ਮੈਡਮ, ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਜੋ ਸਾਡੀ ਜੋਤਿਸ਼ ਵਿੱਦਿਆ ਦੇ ਵਿੱਚ ਹੁੰਦਾ ਹੈ ਕਿ ਜਦੋਂ ਵੀ ਕਿਸੇ ਪਰਸਨ ਦਾ ਬਰਥ ਹੁੰਦਾ ਹੈ, ਜਦੋਂ ਉਹਦਾ ਜਨਮ ਹੁੰਦਾ ਹੈ, ਕਿਸੇ ਛੋਟੇ ਬੇਬੀ ਦਾ ਜਨਮ ਹੋ ਜਾਂਦਾ ਹੈ, ਜਦੋਂ ਇਨਸਾਨ ਆਸਮਾਨ ਦੇ ਵਿੱਚ ਉਹਦੀ ਜਿਹੜੀ ਫੋਟੋ ਖਿੱਚੀ ਜਾਂਦੀ ਹੈ, ਉਹ ਫੋਟੋ ਦੇ ਵਿੱਚ ਸਾਰੇ ਨਵਗ੍ਰਹਿ ਆ ਜਾਂਦੇ ਨੇ। ਉਹਦੇ ਨਵਗ੍ਰਹਿ ਕਿੱਥੇ ਬੈਠੇ ਨੇ, ਕਿੱਥੇ ਕਿੱਥੇ ਸੈੱਟ ਨੇ, ਉਹ ਨਵਗ੍ਰਹਿ ਦੇ ਆਧਾਰ 'ਤੇ ਕੁੰਡਲੀ ਸੈੱਟ ਕੀਤੀ ਜਾਂਦੀ ਹੈ। ਉਹ ਕੁੰਡਲੀ ਦੀਆਂ ਜਿਹੜੀਆਂ ਦਸ਼ਾ, ਅੰਤਰਦਸ਼ਾ, ਪ੍ਰਤੀ ਅੰਤਰਦਸ਼ਾਵਾਂ ਸਾਰਾ ਕੁਛ ਦੱਸਦੀਆਂ ਨੇ ਉਹ ਗ੍ਰਹਿਾਂ ਦੇ ਆਧਾਰ 'ਤੇ ਕੀ ਦੋਸ਼ ਨੇ, ਕੋਈ ਗ੍ਰਹਿਣ ਤਾਂ ਨਹੀਂ ਲੱਗਿਆ ਹੋਇਆ, ਕੀ ਯੋਗ ਨੇ। ਦੋਸ਼ ਵੀ ਨਹੀਂ ਹੁੰਦੇ, ਯੋਗ ਵੀ ਹੁੰਦੇ ਨੇ, ਸ਼ੁਭ ਯੋਗ ਵੀ ਹੁੰਦੇ ਨੇ, ਸ਼ੁਭ ਯੋਗ ਵੀ ਹੁੰਦੇ ਨੇ, ਅਤੇ ਉਹ ਵੀ ਬੰਦੇ ਦੇ ਕਰਮਾਂ ਦੇ ਆਧਾਰ 'ਤੇ ਹੀ ਯੋਗ ਸ਼ੁਭ ਅਤੇ ਅਸ਼ੁਭ ਬਣਦੇ ਨੇ। ਸ਼ੁਭ ਯੋਗ ਜਿਹੜੇ ਹੁੰਦੇ ਨੇ ਉਹਦੇ ਵਿੱਚ ਉਹਨੂੰ ਬਹੁਤ ਅੱਛੇ ਫਲਾਂ ਦੀ ਪ੍ਰਾਪਤੀ ਹੁੰਦੀ ਹੈ, ਜਿਹੜੇ ਅਸ਼ੁਭ ਯੋਗ ਹੁੰਦੇ ਨੇ ਉਹਦੇ ਵਿੱਚ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਹੁੰਦੇ ਆਪਣੇ ਕਰਮਾਂ ਦੇ ਆਧਾਰ 'ਤੇ ਹੀ ਨੇ।
ਕਈ ਲੋਕ ਕਹਿੰਦੇ ਨੇ ਵੀ ਮੇਰੇ 'ਤੇ ਕਿਸੇ ਨੇ ਕਾਲਾ ਜਾਦੂ ਕਰਤਾ ਜਾਂ ਮੈਂ ਕੋਈ ਟੂਣਾ ਟੱਪਾ ਟੱਪ ਗਿਆ। ਕੀ ਇਹ ਚੀਜ਼ਾਂ ਹੁੰਦੀਆਂ ਨੇ ਅਸਲ ਦੇ ਵਿੱਚ?
ਮੈਡਮ, ਜਿੱਥੇ ਤੱਕ ਕਾਲਾ ਜਾਦੂ ਦਾ ਸਵਾਲ ਹੈ, ਤਾਂਤਰਿਕ ਵਿੱਦਿਆ ਦਾ ਸਵਾਲ ਹੈ, ਇਹ ਕਾਲਾ ਜਾਦੂ ਵਗੈਰਾ ਸਭ ਕੁਛ ਜਿਹੜਾ ਹੁੰਦਾ ਹੈ, ਇਹ ਹੁੰਦਾ ਤਾਂਤਰਿਕ ਵਿੱਦਿਆ 'ਚ ਹੈ। ਅਤੇ ਇਹ ਪਤਾ ਕੀ ਹੈ, ਇਹ ਜੋਤਿਸ਼ ਦੇ ਵਿੱਚ ਤਾਂ ਇਹਨੂੰ ਇੱਕ ਬਹੁਤ ਪਿਆਰ ਨਾਲ ਆਪਾਂ, ਮੈਂ ਤੁਹਾਨੂੰ ਪੰਜਾਬੀ ਸਮਝਾ ਦਿੰਦੀ ਹਾਂ ਵੀ ਜਿਵੇਂ ਮੰਤਰਾਂ ਨੂੰ ਆਪਾਂ ਸ਼ਾਂਤਮਈ ਤਰੀਕੇ ਨਾਲ ਲੈਂਦੇ ਹਾਂ, ਔਰ ਤੰਤਰ ਦੇ ਵਿੱਚ ਇਹਨਾਂ ਹੀ ਮੰਤਰਾਂ ਨੂੰ ਅਤੇ ਯੰਤਰਾਂ ਨੂੰ ਉਗਰ ਸੁਭਾਅ ਨਾਲ ਲੈ ਲਿਆ ਜਾਂਦਾ। ਅਤੇ ਉਹ ਜਿਹੜੀ ਉਗਰਤਾ ਹੁੰਦੀ ਹੈ, ਕਰੂਰਤਾ ਹੁੰਦੀ ਹੈ, ਉਹਦੇ ਨਾਲ ਹੀ ਜਦ ਦੂਸਰੇ ਬੰਦੇ ਦੇ ਉੱਤੇ ਉਹਦਾ ਪ੍ਰਭਾਵ ਪੈਂਦਾ ਅਤੇ ਜਦ ਕੋਈ ਕਿਸੇ ਬਾਰੇ ਮਾੜਾ ਸੋਚਦਾ, ਇਹਦਾ ਪ੍ਰਭਾਵ ਪੈਂਦਾ, ਤਾਂ ਉਹੀ ਕਰੂਰਤਾ ਜਦ ਬੰਦੇ ਨੂੰ ਕਿਸੇ ਵੀ ਤਰੀਕੇ ਨਾਲ ਡਰਾਵਨੀ ਤਰ੍ਹਾਂ ਦਿਖਦੀ ਹੈ, ਨੈਗੇਟਿਵ ਐਨਰਜੀਆਂ 'ਚ ਦਿਖਦੀ ਹੈ, ਤਾਂ ਉਹ ਹੀ ਕਾਲੇ ਜਾਦੂ ਦਾ ਨਾਮ ਲੈ ਲੈਂਦੇ ਆ।
ਅਸਰ ਪੈਂਦਾ ਸਾਹਮਣੇ ਵਾਲੇ ਬੰਦੇ 'ਤੇ ਇਹ ਚੀਜ਼ਾਂ ਦਾ?
ਬਿਲਕੁਲ ਪੈਂਦਾ ਮੈਡਮ, ਬਿਲਕੁਲ ਪੈਂਦਾ। ਜਿਨ੍ਹਾਂ ਨੂੰ ਪਰੇਸ਼ਾਨੀਆਂ ਨੇ ਉਹ ਸਾਡੇ ਕੋਲ ਆਉਂਦੇ ਨੇ, ਠੀਕ ਹੈ ਨਾ, ਕਿਉਂਕਿ ਜੇ ਜੋਤਿਸ਼ ਇੰਨਾ ਜ਼ਿਆਦਾ ਤਾਂ ਹੀ ਫੇਮਸ ਹੋਇਆ, ਇੰਨਾ ਜ਼ਿਆਦਾ ਤਾਂ ਹੀ ਯੁੱਗਾਂ ਯੁੱਗਾਂ ਤੋਂ ਚੱਲਦਾ ਆ ਰਿਹਾ ਅਤੇ ਚੱਲਦਾ ਰਹੂਗਾ, ਜੇ ਇਹਦੇ ਵਿੱਚ ਕੋਈ ਚੀਜ਼ ਹੈ, ਕੋਈ ਨਿਚੋੜ ਹੈ।
ਤੁਸੀਂ ਗੱਲ ਕੀਤੀ ਵੀ ਲੋਕ ਆ ਕੇ ਸਾਨੂੰ ਦੱਸਦੇ ਨੇ ਵੀ ਐਵੇਂ ਭੂਤ ਪ੍ਰੇਤ, ਕੀ ਕਦੇ ਕਿਸੇ ਨੇ ਤੁਹਾਨੂੰ ਇਹ ਆ ਕੇ ਗੱਲ ਬੋਲੀ ਹੈ ਵੀ ਇਸ ਮੈਂ ਸੱਚ ਦੇ ਵਿੱਚ ਭੂਤ ਦੇਖਿਆ ਗਾ?
ਮੈਡਮ, ਪਤਾ ਕੀ ਹੈ, ਸੱਚ ਦੇ ਵਿੱਚ ਭੂਤ ਦੇਖਣਾ ਉਹ ਇੱਕ ਅਲੱਗ ਚੀਜ਼ ਹੋ ਜਾਂਦੀ ਹੈ, ਹੈ ਨਾ। ਉਹ ਬੰਦੇ ਦੀ ਕੋਈ ਆਪਣੀ ਮਾਨਸਿਕ ਸਥਿਤੀ ਵੀ ਹੋ ਸਕਦੀ ਆ, ਉਹ ਗੱਲ ਮੈਂ ਨਹੀਂ ਕਹਿੰਦੀ, ਲੇਕਿਨ ਹਾਂ, ਸੁਪਨਿਆਂ ਦੇ ਵਿੱਚ ਡਰਾਵਣਾ ਹੋਣਾ, ਜੇ ਉਹਦੇ ਨੁਕਸਾਨ ਹੋਣੇ, ਇੱਕਦਮ ਲੜਾਈ ਹੋ ਜਾਣੀ। ਮੈਂ ਤਾਂ ਇੱਥੇ ਤੱਕ ਵੀ ਦੇਖਿਆ ਘਰਾਂ ਦੇ ਵਿੱਚ ਕਲੇਸ਼ ਪੈ ਕੇ ਇੱਕਦਮ ਪਤੀ ਪਤਨੀ ਦੇ ਤਲਾਕ ਵੀ ਹੋ ਜਾਂਦੇ ਨੇ, ਠੀਕ ਹੈ, ਜੋ ਅਸੀਂ ਦੇਖ ਰਹੇ ਹਾਂ ਇਹਨਾਂ ਚੀਜ਼ਾਂ ਦੇ ਨਾਲ। ਇਹ ਚੀਜ਼ਾਂ ਇਸ ਤਰ੍ਹਾਂ ਹੁੰਦੀਆਂ ਤਾਂਤਰਿਕ ਕਿਰਿਆਵਾਂ ਦੇ ਨਾਲ ਇੱਕ ਤੋਂ ਦੂਸਰੇ ਘਰ ਦੇ ਵਿੱਚ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕਾਂ ਨੂੰ ਬਸ ਥੋੜ੍ਹੀ ਬਹੁਤ ਇੱਕ ਦੂਜੇ ਨਾਲ ਜਿੱਦਾਂ ਰਹਿੰਦੀਆਂ ਨੇ, ਉਹ ਕਿਸੇ ਦਾ ਘਰ ਖਰਾਬ ਕਰਤਾ, ਕੁਛ ਕਰਤਾ, ਇਹ ਭੂਤ ਪ੍ਰੇਤਾਂ ਦੀ ਹੀ ਮਿਹਰਬਾਨੀ ਹੁੰਦੀ ਹੈ, ਕਾਲੇ ਜਾਦੂਆਂ ਦੀ ਹੀ ਕਿਰਪਾ ਹੁੰਦੀ ਹੈ ਇਹ।
ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਜਿਹੜੀ ਜੋਤਿਸ਼ ਵਿੱਦਿਆ ਜਾਂ ਇਹ ਚੀਜ਼ਾਂ ਨੇ, ਵਹਿਮ ਭਰਮ ਨੇ, ਇਹ ਲੋਕਾਂ ਨੂੰ ਅੰਧ ਵਿਸ਼ਵਾਸ ਵੱਲ ਧੱਕਦੇ ਨੇ।
ਮੈਡਮ, ਜਿੱਥੇ ਤੱਕ ਅੰਧ ਵਿਸ਼ਵਾਸ ਦਾ ਸਵਾਲ ਹੈ ਨਾ, ਜੋਤਿਸ਼ ਸਬਜੈਕਟ ਹੈ ਜਿਹੜਾ ਮਾੜਾ ਨਹੀਂ ਆ, ਠੀਕ ਹੈ, ਉਹ ਬਿਲਕੁਲ ਰਾਈਟ ਹੈ। ਦੱਸਣ ਵਾਲੇ ਤੇ ਡਿਪੈਂਡ ਕਰਦਾ ਹੈ ਕਿ ਉਹ ਉਹਨੂੰ ਕਿਸ ਤਰੀਕੇ ਨਾਲ ਪੇਸ਼ ਕਰਕੇ ਦੱਸਦਾ ਹੈ, ਠੀਕ ਹੈ। ਕੋਈ ਅੰਧ ਵਿਸ਼ਵਾਸ ਨਹੀਂ ਆ, ਬਿਲਕੁਲ ਸੱਚ ਹੈ ਜੋਤਿਸ਼, ਲੇਕਿਨ ਹੁਣ ਸਾਹਮਣੇ ਵਾਲੇ ਤੇ ਡਿਪੈਂਡ ਹੈ ਕਿ ਜਿਹਦੇ ਕੋਲ ਗਏ ਨੇ ਉਹਨੇ ਕਿਹੜੇ ਤਰੀਕੇ ਨਾਲ ਦੱਸਣਾ ਹੈ। ਬਾਕੀ ਸਭ ਤੋਂ ਜ਼ਿਆਦਾ ਤਾਂ ਗੱਲ ਇਹ ਹੈ ਕਿ ਜਿਹਨੂੰ ਪ੍ਰੋਬਲਮ ਹੁੰਦੀ ਹੈ, ਜਦੋਂ ਭੱਜ ਕੇ ਕਿਸੇ astrologer ਕੋਲ ਆਉਂਦਾ, ਉਸ ਤਕਲੀਫ ਦਾ ਤਾਂ ਉਹਨੂੰ ਹੀ ਪਤਾ ਹੈ, ਹੈ ਨਾ। ਕੋਈ ਅੰਧ ਵਿਸ਼ਵਾਸ ਕਹਿ ਕੇ ਕੁਛ ਕਹੇ, ਲੇਕਿਨ ਗ੍ਰੰਥ ਬਿਲਕੁਲ ਸਹੀ ਨੇ, ਬਿਲਕੁਲ ਸੱਤੇ ਨੇ।
ਜਿਹੜਾ ਕਾਲਾ ਜਾਦੂ ਜਾਂ ਆਪਾਂ ਕਹਿ ਦਈਏ ਜਾਦੂ ਟੂਣਾ ਕੋਈ ਹੁੰਦਾ ਗਾ, ਟੱਪ ਜਾਂਦਾ ਗਾ, ਫਿਰ ਉਹਨਾਂ ਨੂੰ ਨਿਵਾਰਨ ਕੀ ਨੇ ਜਾਂ ਉਹਨਾਂ ਦਾ ਕਿਵੇਂ ਪਤਾ ਚੱਲਦਾ ਵੀ ਇਹ ਚੀਜ਼ਾਂ ਸਾਡੇ 'ਤੇ ਹੋ ਗਈਆਂ ਨੇ?
ਮੈਡਮ, ਜਦੋਂ ਕੋਈ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਕਿ ਕੋਈ ਟੋਟਕਾ ਨਿਕਲ ਗਿਆ, ਕੋਈ ਟੂਣੇ ਤੋਂ ਟੱਪ ਗਿਆ, ਉਹਦੇ ਵਿੱਚ ਕੀ ਹੁੰਦਾ ਹੈ, ਕਈ ਵਾਰੀ ਬਹੁਤ ਜ਼ਿਆਦਾ ਆ ਕੇ ਬਿਮਾਰ ਪੈ ਜਾਣਾ, ਠੀਕ ਹੈ, ਇਹ ਚੀਜ਼ਾਂ ਡਾਕਟਰੀ ਰਿਪੋਰਟਸ ਦੇ ਵਿੱਚ ਵੀ ਨਹੀਂ ਆਉਂਦੀਆਂ। ਅਤੇ ਜੇ ਕੋਈ ਜ਼ਿਆਦਾ ਬਿਮਾਰ ਹੋ ਗਿਆ ਜਾਂ ਕਹਿ ਲਓ ਅਚਾਨਕ ਕੋਈ ਉਹਦੇ ਨਾਲ ਹਾਦਸਾ ਵਾਪਰ ਗਿਆ, ਹਾਦਸੇ ਕਈ ਵਾਰ ਗ੍ਰਹਿ ਨਾਲ ਵੀ ਵਾਪਰ ਜਾਂਦੇ ਨੇ, ਇਸ ਤਰ੍ਹਾਂ ਦੇ ਜਾਦੂ ਟੂਣੇ ਨਾਲ ਵੀ ਵਾਪਰ ਜਾਂਦੇ ਨੇ। ਅਤੇ ਜਾਂ ਕਹਿ ਦਿਓ ਇੱਕਦਮ ਚੱਲਦਾ ਚੱਲਦਾ ਕਾਰੋਬਾਰ ਇੱਕਦਮ ਬੰਦ ਹੋ ਗਿਆ। ਕਈ ਵਾਰ ਇਹ ਹੁੰਦਾ ਕਿ ਰੇਸ਼ੋ ਬਹੁਤ ਜ਼ਿਆਦਾ ਹੁੰਦੀ ਹੈ ਕਾਰੋਬਾਰ ਦੀ, ਇੱਕਦਮ ਡਿੱਗ ਜਾਂਦੀ ਹੈ, ਅਚਾਨਕ ਕਰਜ਼ਾ ਚੜ੍ਹ ਜਾਂਦਾ ਬੰਦੇ ਦੇ ਸਿਰ, ਠੀਕ ਹੈ। ਬੈਠੇ ਬੈਠੇ ਹੀ ਕਈ ਵਾਰੀ ਅਚਾਨਕ ਇਹੋ ਜਿਹੇ ਝਗੜੇ ਹੋ ਜਾਂਦੇ ਆ ਜਾਂ ਕੁਛ ਵੀ ਹੋ ਜਾਂਦਾ, ਕੋਰਟ ਕਚਹਿਰੀਆਂ ਤੱਕ ਨੌਬਤਾਂ ਪਹੁੰਚ ਜਾਂਦੇ ਨੇ। ਜਦੋਂ ਇਸ ਤਰ੍ਹਾਂ ਘਰ ਖਾਲੀ ਹੋਣ ਲੱਗਦੇ ਨੇ, ਘਰਾਂ ਦੀਆਂ ਬਰਕਤਾਂ ਖਤਮ ਹੋਣ ਲੱਗਦੀਆਂ ਨੇ, ਫਿਰ ਜੋਤਿਸ਼ਾਂ ਦੇ ਕੋਲ ਆਉਂਦੇ ਨੇ। ਫਿਰ ਜੋਤਿਸ਼ੀਆਂ ਦਾ ਕੀ ਕੋਲ, ਜਿਸ ਤਰ੍ਹਾਂ ਜਿਸ ਤਰ੍ਹਾਂ ਦੀਆਂ ਉਹਨਾਂ ਕੋਲ ਸਿੱਧੀਆਂ ਹੁੰਦੀਆਂ ਨੇ, ਜਿੱਦਾਂ ਜਿੱਦਾਂ ਦੇ ਉਹਨਾਂ ਕੋਲ ਪੂਜਾ ਪਾਠ ਹੁੰਦੇ ਨੇ, ਉਸ ਹਿਸਾਬ ਨਾਲ ਉਹਨਾਂ ਚੀਜ਼ਾਂ ਨੂੰ ਕਵਰ ਕਰਦੇ ਨੇ।
ਤੁਹਾਡੇ ਕੋਲ ਕਿੱਦਾਂ ਕਿੱਦਾਂ ਦੇ ਲੋਕ ਆਉਂਦੇ ਨੇ, ਕੀ ਕੀ ਪ੍ਰੋਬਲਮਾਂ ਲੈ ਕੇ ਆਉਂਦੇ ਨੇ?
ਮੈਡਮ, ਸਾਡੇ ਕੋਲ ਲੋਕ ਦੇਖੋ, ਹੁਣ ਜੋਤਿਸ਼ ਦੇ ਵਿੱਚ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੁੰਦੀ। ਜੋਤਿਸ਼ ਦੇ ਵਿੱਚ ਕਾਰੋਬਾਰ ਨੂੰ ਲੈ ਕੇ, ਕੋਰਟ ਕਚਹਿਰੀ ਨੂੰ ਲੈ ਕੇ, ਤਲਾਕ ਨੂੰ ਲੈ ਕੇ, ਜਾਂ ਆਪਣੇ ਬੇਬੀ ਕਨਸੀਵ ਨੂੰ ਲੈ ਕੇ, ਕਈਆਂ ਦੇ ਸੰਤਾਨ ਨਹੀਂ ਹੁੰਦੀ, ਹੈ ਨਾ, ਔਲਾਦ ਨਹੀਂ ਹੁੰਦੀ, ਕਈ ਵਾਰ ਬੱਚੇ ਹੀ ਮਾਂ ਬਾਪ ਦੇ ਕਹਿਣੇ 'ਚ ਨਹੀਂ ਹੁੰਦੇ, ਕਈ ਵਾਰ ਹਸਬੈਂਡ ਵਾਈਫ ਦਾ ਇੱਕ ਦੂਸਰੇ ਨਾਲ ਮਿਲਾਨ ਨਹੀਂ ਹੁੰਦਾ, ਕਈ ਵਾਰ ਘਰ 'ਚ ਨੂੰਹ ਸੱਸ ਦੀ ਨਹੀਂ ਬਣਦੀ, ਮਤਲਬ ਕਈ ਵਾਰ ਬੱਚੇ ਪੜ੍ਹਾਈ ਦੇ ਵਿੱਚ ਪੜ੍ਹਦੇ ਬਹੁਤ ਨੇ, ਉਹਨਾਂ ਦੇ ਦਿਮਾਗ 'ਚ ਕੁਛ ਨਹੀਂ ਪੈਂਦਾ। ਕਈ ਵਾਰ ਇਹ ਹੁੰਦਾ ਕਿ ਬੱਚੇ ਪੜ੍ਹ ਜਾਂਦੇ ਨੇ, ਉਹਨਾਂ ਨੂੰ ਕਈ ਵਾਰ ਜੋਬ ਜਾਂ ਕੋਈ ਨੌਕਰੀ ਜਾਂ ਕੋਈ ਬਿਜ਼ਨਸ ਨਹੀਂ ਮਿਲਦਾ। ਮਤਲਬ ਕਈ ਤਰ੍ਹਾਂ ਦੀਆਂ ਸਥਿਤੀਆਂ ਨੂੰ ਲੈ ਕੇ ਸਥਿਤੀਆਂ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਹੁੰਦੇ ਨੇ। ਕਈ ਵਾਰ ਮਕਾਨ ਬਣਦੇ ਨੇ, ਲੋਕਾਂ ਕੋਲ ਪੈਸੇ ਵੀ ਹੁੰਦੇ ਨੇ, ਲੋਨ ਹੋ ਜਾਂਦੇ ਨੇ, ਤਾਂ ਵੀ ਉਹਨਾਂ ਦੇ ਮਕਾਨ ਨਹੀਂ ਬਣਦੇ, ਕੋਈ ਡਾਕੂਮੈਂਟਸ ਪ੍ਰੋਬਲਮ ਆ ਗਈ, ਕੋਈ ਕਿਸੇ ਤਰ੍ਹਾਂ ਦੀ, ਇਹ ਗ੍ਰਹਿਾਂ 'ਤੇ ਡਿਪੈਂਡ ਕਰਦਾ। ਫਿਰ ਉਸ ਹਿਸਾਬ ਨਾਲ ਦੇਖ ਕੇ ਅਸੀਂ ਗ੍ਰਹਿਾਂ ਦੇ ਜੋ ਵੀ ਮੰਤਰ ਪਾਠ ਹੁੰਦੇ ਨੇ ਉਹ ਕਰਦੇ ਹਾਂ, ਅਤੇ ਉਸ ਤੋਂ ਬਾਅਦ ਹਵਨ ਯੱਗਿਆ ਵਗੈਰਾ ਨਾਲ, ਕਿਉਂਕਿ ਉਹ ਗ੍ਰਹਿਾਂ ਨੂੰ ਹਵਨ ਯੱਗਿਆਂ ਦੇ ਨਾਲ, ਮੰਤਰਾਂ ਦੇ ਨਾਲ ਗ੍ਰਹਿਾਂ ਨੂੰ ਬੇਨਤੀਆਂ ਕਰਕੇ ਉਹਨਾਂ ਨੂੰ ਸ਼ਾਂਤ ਕੀਤਾ ਜਾਂਦਾ ਹੈ। ਜੋਤਸ਼ੀਆਂ ਨੂੰ ਅਕਸਰ ਇਹਨਾਂ ਗ੍ਰਹਿਾਂ ਦੇ ਮੰਤਰ ਪੂਜਾ ਪਾਠ ਆਉਂਦੇ ਹੁੰਦੇ ਆ।
ਕਿੰਨੇ ਕੁ ਪਰਸੈਂਟ ਆ ਜਿਹੜੇ ਗ੍ਰਹਿ ਨੇ ਇਹ ਇੱਕ ਬੰਦੇ ਦੀ ਜ਼ਿੰਦਗੀ 'ਤੇ ਅਸਰ ਪਾਉਂਦੇ ਨੇ?
ਮੈਡਮ, ਗ੍ਰਹਿ ਤਾਂ ਹੰਡਰਡ ਪਰਸੈਂਟ ਅਸਰ ਪਾਉਂਦੇ ਆ। ਹਾਂ, ਕੋਈ ਸਮਝਦਾ ਜਾਂ ਨਹੀਂ ਸਮਝਦਾ ਇਹਨਾਂ ਚੀਜ਼ਾਂ ਨੂੰ, ਮੰਨਦਾ ਜਾਂ ਨਹੀਂ ਮੰਨਦਾ, ਬਾਅਦ ਦੀਆਂ ਗੱਲਾਂ ਨੇ, ਲੇਕਿਨ ਹੰਡਰਡ ਪਰਸੈਂਟ ਅਸਰ ਪਾਉਂਦੇ ਆ। ਠੀਕ।
ਕੀ ਜਿਹੜੀ ਸਾਇੰਸ ਆ ਉਹ ਇਹਨਾਂ ਚੀਜ਼ਾਂ ਨੂੰ ਮੰਨਦੀ ਹੈ?
ਮੈਡਮ, ਤੁਸੀਂ ਸਾਇੰਸ ਦੀ ਗੱਲ ਕਰਦੇ ਹੋ, ਜਿਹੜਾ ਇਹ ਸਬਜੈਕਟ ਹੈ ਹੀ ਸਹੀ ਸਾਇੰਸ ਦਾ। ਜਿਹੜੇ ਨੌ ਸਟਾਰ ਨੇ ਆਸਮਾਨ ਦੇ ਵਿੱਚ, ਮੂਨ ਹੈ, ਸਨ ਹੈ, ਸਭ ਸਟਾਰਾਂ 'ਚ ਹੀ ਡਿਪੈਂਡ ਨੇ। ਠੀਕ ਹੈ।
ਵਿੱਚ ਇਹ ਵੀ ਕਹਿੰਦੇ ਨੇ ਵੀ ਇਹਦੇ ਵਹਿਮ ਭਰਮ ਨੇ, ਲੋਕਾਂ ਨੂੰ ਵੈਸੇ ਉਲਝਾਉਂਦੇ ਨੇ।
ਨਹੀਂ ਮੈਡਮ, ਪਤਾ ਕੀ ਹੈ, ਜਿਹੜਾ ਆਪਾਂ ਕਹਿ ਦਿੰਦੇ ਹਾਂ ਵਹਿਮ ਭਰਮ ਜਾਂ ਉਲਝਾਉਂਦੇ ਨੇ, ਕੁਛ ਵੀ ਕਹਿ ਲਓ, ਜੇ ਇਹ ਤਰੀ- ਤੁਸੀਂ ਹੀ ਦੇਖੋ ਅੱਜ ਲੱਖਾਂ ਦੁਨੀਆ ਇਹਨਾਂ ਚੀਜ਼ਾਂ ਨਾਲ ਜੁੜੀ ਹੋਈ ਹੈ, ਹੈ ਨਾ। ਜੇ ਉਹਨਾਂ ਦੇ ਘਰਾਂ ਦੇ ਵਿੱਚ ਹੁਣ ਇੰਨੀ ਜਨਤਾ ਦੇ ਗਲਤ ਖਿਆਲ ਫੈਲਾਉਣ ਦੇ ਉੱਤੇ ਵੀ ਵੀ ਇਹ ਵਹਿਮ ਭਰਮ ਨੇ, ਹੈ ਨਾ, ਤਾਂ ਵੀ ਲੋਕ ਜੁੜੇ ਹੋਏ ਨੇ astrologers ਦੇ ਨਾਲ, ਅਲੱਗ-ਅਲੱਗ ਅਲੱਗ-ਅਲੱਗ astrologers ਦੇ ਨਾਲ ਜੁੜੇ ਹੋਏ ਨੇ, ਤਾਂ ਹੀ ਜੁੜੇ ਹੋਏ ਨੇ ਜੇ ਉਹਨਾਂ ਨੂੰ ਕੋਈ ਫਾਇਦਾ ਹੁੰਦਾ ਹੈ। ਦੂਸਰੀ ਗੱਲ ਇਹ ਆ ਵੀ ਜੋ ਹਾਂ, ਇਹ ਮੈਂ ਬਾਰ-ਬਾਰ ਕਹਿੰਦੀ ਕਿ ਪੇਸ਼ ਕਰਨ ਵਾਲੇ ਨੇ ਕਿਹੜੇ ਤਰੀਕੇ ਨਾਲ ਪੇਸ਼ ਕਰਨਾ, ਉਹ 'ਤੇ ਡਿਪੈਂਡ ਕਰਦਾ।
ਜੋਤਿਸ਼ੀ ਦੀ ਗੱਲ ਕੀਤੀ ਹੈ ਵੀ ਹਾਂ ਉਹ ਚੀਜ਼ਾਂ ਦਾ ਨਿਵਾਰਨ ਕਰ ਦਿੰਦੇ ਇੱਕ ਹਵਨ ਕਰਾ ਕੇ ਜਾਂ ਕੁਝ ਵੀ ਜੋ ਵੀ ਕਰਾਉਂਦੇ ਨੇ, ਉਹ ਗਤੀਵਿਧੀਆਂ ਕਰਾਉਂਦੇ ਨੇ, ਕੀ ਉਹ ਚੀਜ਼ਾਂ ਕਈ ਵਾਰ ਨੈਗੇਟਿਵ ਵੀ ਹੋ ਜਾਂਦੀਆਂ ਨੇ, ਅਸਰ ਕਰ ਜਾਂਦੀਆਂ ਨੇ?
ਮੈਡਮ ਨਹੀਂ, ਦੇਖੋ ਜੇ ਇਹਨੂੰ ਜਿਹੜਾ ਜੋਤਸ਼ੀ ਨੇ ਖੁਦ ਸਿੱਧੀ ਮੰਤਰ ਪੂਜਾ ਪਾਠ ਕੀਤੇ ਹੋਏ ਨੇ, ਜੇ ਉਹਦੇ ਨਾਲ ਕਰੇ ਤਾਂ ਕਦੇ ਵੀ ਇਹ ਚੀਜ਼ਾਂ ਸਾਈਡ ਇਫੈਕਟ ਨਹੀਂ ਦਿੰਦੀਆਂ। ਠੀਕ ਹੈ। ਬਾਕੀ ਰਹੀ ਗੱਲ, ਡਿਪੈਂਡ ਕਰਦਾ ਹੈ ਕਿ ਕਿਹੜੇ ਤਰੀਕੇ ਨਾਲ ਹਵਨ ਕਰਨ ਵਾਲਾ ਕਰਦਾ ਹੈ। ਠੀਕ ਹੈ, ਉਹ 'ਤੇ ਵੀ ਡਿਪੈਂਡ ਹੁੰਦਾ। ਜਿਸ ਤਰ੍ਹਾਂ ਡਾਕਟਰ ਕੋਲ ਬਹੁਤ ਜ਼ਿਆਦਾ ਮੈਡੀਸਨ ਦਾ ਹੱਲ ਹੁੰਦਾ, ਬਹੁਤ ਜ਼ਿਆਦਾ ਬਿਮਾਰੀਆਂ ਦਾ ਹੱਲ ਹੁੰਦਾ, ਇਸ ਤਰ੍ਹਾਂ astrologers ਕੋਲ ਵੀ ਹੁੰਦਾ। ਉਹ ਕਿਹੜੇ ਤਰੀਕੇ ਨਾਲ ਕਰਦਾ, ਉਹ 'ਤੇ ਡਿਪੈਂਡ ਕਰਦਾ।
ਜਿਹੜਾ ਬੰਦਾ ਕਿਸੇ ਕਾਲਾ ਜਾਦੂ ਕਰਾਉਂਦਾ ਜਾਂ ਜਾਦੂ ਟੂਣਾ ਟੱਪਾ ਜੋ ਵੀ ਕਰਾਉਂਦੇ ਨੇ, ਕੀ ਉਹ ਬੰਦੇ 'ਤੇ ਨਹੀਂ ਅਸਰ ਹੁੰਦਾ, ਸਾਹਮਣੇ ਵਾਲੇ ਬੰਦੇ 'ਤੇ ਹੀ ਅਸਰ ਹੁੰਦਾ ਜਿਹਤੇ ਹੁੰਦਾ?
ਮੈਡਮ, ਇਹਦਾ ਇਸ ਤਰ੍ਹਾਂ ਹੁੰਦਾ ਹੈ, ਜਦ ਕੋਈ ਇਹ ਕੰਮ ਕਰਦਾ ਕਾਲੇ ਜਾਦੂ ਵਗੈਰਾ ਦੇ, ਜਾਂ ਕਹਿ ਲਓ ਵੀ ਕਿਸੇ ਦੇ ਵਾਸਤੇ ਬੁਰਾ ਕਰਦਾ, ਉਹਦੇ ਵਾਸਤੇ ਕੁਛ ਚੀਜ਼ਾਂ ਰੱਖ ਰੱਖੀਆਂ ਜਾਂਦੀਆਂ ਨੇ, ਪਰ ਅਸੀਂ ਇਹ ਕੰਮ ਬਹੁਤ ਘੱਟ ਕਰਦੇ ਹਾਂ। ਠੀਕ ਹੈ। ਉਹ ਜਿਹੜੇ ਕਰਦੇ ਨੇ ਉਹਦੇ ਵਾਸਤੇ ਕੁਛ ਚੀਜ਼ਾਂ ਜਿਸ ਤਰ੍ਹਾਂ ਚੜ੍ਹਾਵੇ ਹੁੰਦੇ ਨੇ, ਜੇ ਉਹ ਚੜ੍ਹਾਵੇ ਪੂਰੇ ਨਾ ਹੋਣ ਤਾਂ ਇਹ ਚੀਜ਼ਾਂ ਬੈਕ ਚਲੀਆਂ ਜਾਂਦੀਆਂ ਨੇ, ਔਰ ਕਿਸੇ ਵੀ ਪਰਿਵਾਰ ਦੇ ਮੈਂਬਰ ਦੇ ਉੱਤੇ, ਉਹਦੇ ਖੁਦ ਦੇ ਉੱਤੇ, ਉਹਦੇ ਬਿਜ਼ਨਸ ਦੇ ਉੱਤੇ ਇਹ ਅਸਰ ਕਰਦੀਆਂ ਨੇ ਚੀਜ਼ਾਂ ਹਰਦਮ ਕਰਦੀਆਂ।
ਜੱਸੀ, ਜਿਹੜੀ ਤੁਸੀਂ ਜੋਤਿਸ਼ ਵਿੱਦਿਆ ਹਾਸਲ ਕੀਤੀ ਹੈ, ਇਹ ਕਿੱਥੋਂ ਲਈ ਕੀਤੀ ਹੈ?
ਮੈਡਮ, ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਕਿ ਸਾਡੀ ਖਾਨਦਾਨੀ ਹੀ ਜੋਤਿਸ਼ ਵਿੱਦਿਆ ਚੱਲ ਰਹੀ ਹੈ। ਠੀਕ ਹੈ। ਦੂਸਰੀ ਗੱਲ ਇਹ ਹੈ, ਮੈਂ ਸ਼ੁਕਰਾਚਾਰਿਆ ਇੰਸਟੀਚਿਊਟ ਦਿੱਲੀ ਤੋਂ ਇਹਦੀ ਐਜੂਕੇਸ਼ਨ ਲਈ ਸਾਰੀ। ਇਹਦੀ ਐਜੂਕੇਸ਼ਨ ਲੈਣ ਤੋਂ ਬਾਅਦ ਤੇਰਾਂ ਚੌਦਾਂ ਸਾਲ ਦੀ ਉਮਰ ਸੀ ਜਦੋਂ ਬਹੁਤ ਜ਼ਿਆਦਾ ਇੰਟਰਸਟ ਪੈਦਾ ਹੋ ਗਿਆ ਸੀ ਇਸ ਚੀਜ਼ 'ਚ। ਸਟੱਡੀ ਦੇ ਨਾਲ ਨਾਲ ਜਦੋਂ ਮੈਂ ਵੈਸੇ ਵੀ ਸਟੱਡੀ ਕਰਦੀ ਸੀ ਸਕੂਲ ਟਾਈਮ, ਕਾਲਜ ਟਾਈਮ, ਉਹਦੇ ਨਾਲ ਨਾਲ ਮੈਂ ਇਹਦਾ ਬਹੁਤ ਜ਼ਿਆਦਾ ਮਤਲਬ ਰਿਸਰਚ ਕਰਦੀ ਸੀ। ਅਤੇ ਹੁਣ ਮੈਨੂੰ ਇਹ 'ਚ ਇੰਟਰਸਟ ਹੀ ਇੰਨਾ ਹੋਇਆ ਹੋਇਆ ਕਿ ਮੈਨੂੰ ਇਹ 'ਚ ਕੁਛ ਲੱਭਿਆ ਵੀ ਇਹਦੇ ਵਿੱਚ ਕੁਛ ਹੈ, ਕਿਸੇ ਹੱਦ ਤੱਕ ਸੱਚਾਈ ਹੈ, ਕਿ ਪੇਸ਼ ਕਰਨਾ ਆਪਣੇ 'ਤੇ ਡਿਪੈਂਡ ਹੈ ਵੀ ਅਸੀਂ ਸੱਚ ਨੂੰ ਕਿੱਦਾਂ ਪੇਸ਼ ਕਰਨਾ। ਅਤੇ ਇਹਦੇ ਦੇਖ ਕੇ ਫਿਰ ਇਹ ਚੀਜ਼ ਨੂੰ ਜਦ ਮੈਂ ਦੇਖਿਆ ਤਾਂ ਬਹੁਤ ਜ਼ਿਆਦਾ ਰਿਸਰਚ ਕੀਤਾ। ਹੁਣ ਤਾਂ ਪ੍ਰਭੂ ਦੀ ਫੁੱਲ ਕਿਰਪਾ ਹੈ। ਠੀਕ ਹੈ। ਅਤੇ ਕਿਉਂਕਿ ਮੈਂ ਜਦੋਂ ਦੇਖਿਆ ਕਿ ਮੰਤਰਾਂ ਦੇ ਵਿੱਚ ਬਹੁਤ ਕਿਰਪਾ ਹੈ, ਹਵਨ ਯੱਗ ਦੇ ਵਿੱਚ ਬਹੁਤ ਕਿਰਪਾ ਹੈ, ਉਹ ਦੇਖਣ ਦੇ ਨਾਲ ਲੋਕ ਸਾਡੇ ਕੋਲ ਜਿੰਨੇ ਆਏ ਨੇ ਪਰਮਾਤਮਾ ਦੀ ਕਿਰਪਾ ਨਾਲ ਖੁਸ਼ ਹੋ ਕੇ ਜਾਂਦੇ ਨੇ।
ਹੁਣ ਤੱਕ ਕਿੰਨੇ ਪਰਸੈਂਟ, ਕਿੰਨੇ ਕੁ ਲੋਕ ਨੇ ਜਿਹੜੇ ਤੁਹਾਡੇ ਕੋਲ ਆ ਕੇ ਹਵਨ ਕਰਾ ਚੁੱਕੇ ਨੇ, ਜਿਹੜੀ ਉਹਨਾਂ ਦੀ ਸਮੱਸਿਆ ਹੱਲ ਹੋ ਚੁੱਕੀ ਹੈ?
ਦੇਖੋ ਮੈਡਮ, ਮੈਨੂੰ ਇਹ ਤਾਂ ਯਾਦ ਨਹੀਂ ਵੀ ਕਿੰਨੇ ਕੁ ਲੋਕ ਕਰਵਾ ਗਏ, ਠੀਕ ਹੈ, ਪਰ ਮੈਨੂੰ ਇੰਨਾ ਜ਼ਰੂਰ ਯਾਦ ਹੈ ਕਿ ਜਦੋਂ ਮੈਂ ਥੋੜ੍ਹੀ ਉਮਰ ਤੋਂ ਹਵਨ ਯੱਗ ਵਗੈਰਾ ਕਰਨੇ ਸ਼ੁਰੂ ਕੀਤੇ ਸੀਗੇ। ਹਜੇ ਮੇਰਾ ਥੋੜ੍ਹਾ ਜਿਹਾ ਹੀ ਸੀਗੀਆਂ, ਮੇਰੇ ਫਰੈਂਡ ਸਰਕਲ 'ਚੋਂ ਨਿਕਲੇ ਲੋਕ, ਮੇਰੀਆਂ ਸਹੇਲੀਆਂ ਦੇ ਵਿੱਚ ਉਹਨਾਂ ਦੇ ਪੇਰੈਂਟਸ ਆਉਣ ਲੱਗੇ, ਸਾਰੇ ਆਉਣ ਲੱਗੇ ਅਤੇ ਸਾਰੇ ਤਕਰੀਬਨ ਖੁਸ਼ ਹੋ ਕੇ ਜਾਂਦੇ ਸੀ। ਮੈਨੂੰ ਇਸੇ ਚੀਜ਼ ਦੀ ਖੁਸ਼ੀ ਬਹੁਤ ਮਿਲਦੀ ਸੀ ਕਿ ਕਿਸੇ ਦਾ ਭਲਾ ਮੇਰੇ ਹੱਥੋਂ ਹੋ ਗਿਆ, ਠੀਕ ਹੈ। ਹੁਣ ਤਾਂ ਲੋਕ ਜਿੱਦਾਂ ਵੀ ਆਉਂਦੇ ਨੇ, ਮੈਂ ਕਾਊਂਟਿੰਗ ਤਾਂ ਮੈਂ ਨਹੀਂ ਕਰਦੀ ਰੋਜ਼, ਲੇਕਿਨ ਜਿਸ ਤਰ੍ਹਾਂ ਵੀ ਆਉਂਦੇ ਨੇ ਹਵਨ ਯੱਗ, ਕਿਉਂਕਿ ਮੈਂ ਜਿਹੜਾ ਕੰਮ ਕਰਦੀ ਹਾਂ ਉਹ ਮੰਤਰ ਜਾਪ ਅਤੇ ਹਵਨ ਯੱਗ ਦੇ ਥਰੂ ਹੀ ਕਰਦੀ ਹਾਂ।
ਜੇ ਆਪਾਂ ਜੋਤਿਸ਼ ਵਿੱਦਿਆ ਦੇ ਵਿੱਚ ਗੱਲ ਕਰੀਏ ਤਾਂ ਬੜੀ ਵੱਡੀਆਂ ਵੱਡੀਆਂ ਫੀਸਾਂ ਨੇ ਜਿਹੜੇ ਲੋਕ ਲੈਂਦੇ ਨੇ। ਤੁਹਾਡੀ ਫੀਸ ਕਿੰਨੀ ਹੈ? ਤੁਸੀਂ ਮੈਨੂੰ ਆਪਣੀ ਫੀਸ ਦੱਸੋ ਵੀ ਤੁਸੀਂ ਲੋਕਾਂ ਤੋਂ ਕਿੰਨੀ ਫੀਸ ਲੈਂਦੇ ਹੋ?
ਦੇਖੋ ਮੈਡਮ, ਗੱਲ ਇਹ ਹੈ ਕਿ ਜੋਤਿਸ਼ ਵਿੱਦਿਆ 'ਤੇ ਡਿਪੈਂਡ ਕਰੀਏ, ਵੱਡੀਆਂ ਵੱਡੀਆਂ ਫੀਸਾਂ ਜਿਹੜੇ ਲੈਂਦੇ, ਮੈਂ ਨਹੀਂ ਕਹਿ ਸਕਦੀ ਉਹਨਾਂ ਬਾਰੇ, ਠੀਕ ਹੈ ਨਾ, ਉਹਨਾਂ ਦੀ ਆਪਣੀ ਕੋਈ ਹੋਣੀ ਹੈ। ਲੇਕਿਨ ਜੋ ਮੇਰਾ ਹੈ, ਮੈਂ ਸਿਰਫ ਇਹ ਦੇਖਦੀ ਹਾਂ ਵੀ ਕੁੰਡਲੀ ਦੇ ਵਿੱਚ ਕਿੱਦਾਂ ਦੇ ਇਫੈਕਟ ਪਏ ਨੇ, ਗੁੱਡ ਇਫੈਕਟ ਨੇ, ਸਾਈਡ ਇਫੈਕਟ ਨੇ। ਹੁਣ ਗੁੱਡ ਇਫੈਕਟ ਦੇ ਤਾਂ ਕੋਈ ਆਪਣਾ ਉਪਾਅ ਕਰਵਾਊਗਾ ਨਹੀਂ, ਕਿਉਂ ਠੀਕ ਹੈ, ਜਾਂ ਚੱਲ ਰਹੇ ਨੇ ਠੀਕ, ਅੱਛੀ ਗੱਲ ਹੈ। ਲੇਕਿਨ ਜੇ ਕਿਸੇ ਦਾ ਕੋਈ ਸਾਈਡ ਇਫੈਕਟ ਹੁੰਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਕੁੰਡਲੀ ਦੇ ਵਿੱਚ, ਉਹਦੇ ਅਕੋਰਡਿੰਗ ਜੋ ਮਟੀਰੀਅਲ ਵਗੈਰਾ ਦਾ ਖਰਚਾ ਹੈ, ਜੋ ਹਵਨ ਯੱਗ ਵਗੈਰਾ 'ਤੇ ਲੱਗਣਾ ਹੁੰਦਾ, ਉਹ ਅਸੀਂ ਲੈ ਲੈਂਦੇ ਹਾਂ, ਠੀਕ ਹੈ। ਕਈ ਤਾਂ ਜ਼ਿਆਦਾ ਖਰਚਾ ਦਿੰਦੇ, ਫਿਰ ਮਟੀਰੀਅਲ ਛੱਡ ਜਾਓ। ਉਹ ਫਿਰ ਜਦੋਂ ਹਵਨ ਯੱਗ ਵਗੈਰਾ ਅਸੀਂ ਕਰਦੇ ਹਾਂ, ਉਹ ਮਟੀਰੀਅਲਸ ਵਗੈਰਾ ਹੁੰਦੇ ਨੇ, ਉਹ ਬਾਕੀ ਜਿਹੜੀ ਫੀਸ ਵਗੈਰਾ ਅਗਲਾ ਸਾਨੂੰ ਆਪਣੀ ਖੁਸ਼ੀ ਨਾਲ ਦੇ ਜਾਂਦਾ।
ਕਈਆਂ ਨੇ ਇਹ ਨਹੀਂ ਲੱਗਦਾ ਵੀ ਕਈਆਂ ਨੇ ਇਹਨੂੰ ਸਿਰਫ ਇੱਕ ਪੈਸਾ ਕਮਾਉਣ ਦਾ ਧੰਦਾ ਸਮਝ ਲਿਆ?
ਦੇਖੋ ਮੈਡਮ, ਹੋਊਗਾ, ਠੀਕ ਹੈ, ਸਾਡਾ ਤਾਂ ਕੋਈ ਇਹੋ ਜਿਹਾ ਨਹੀਂ ਜਿਨ੍ਹਾਂ ਨੇ ਸਮਝਿਆ ਹੋਊਗਾ, ਠੀਕ ਹੈ, ਪਰ ਸਾਡੀ ਕੋਈ ਇਹੋ ਜਿਹੀ ਨੀਤੀ ਨਹੀਂ ਹੈਗੀ, ਠੀਕ ਹੈ। ਅਸੀਂ ਅਗਲੇ ਨੂੰ ਰਿਜ਼ਲਟ ਦੇ ਕੇ ਫਿਰ ਗੱਲ ਕਰਦੇ ਹਾਂ, ਔਰ ਜੋ ਸਾਨੂੰ ਖੁਸ਼ ਹੋ ਕੇ ਮਿਲਦਾ ਹੈ, ਜਿੰਨੀ ਖੁਸ਼ੀ ਸਾਨੂੰ ਮਿਲਦੀ ਹੈ, ਜੋ ਆਨੰਦ ਸਾਨੂੰ ਹੁੰਦਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਅਤੇ ਐਸੀ ਗੱਲ ਨਹੀਂ ਹੈ ਵੀ ਕੋਈ ਸਾਨੂੰ ਨਹੀਂ ਦਿੰਦਾ, ਲੋਕ ਬਹੁਤ ਕੁਛ ਦੇ ਕੇ ਜਾਂਦੇ ਨੇ।
ਤਾਂ ਕੋਈ ਇੱਥੇ ਤੁਹਾਡੇ ਇੱਥੇ ਨਹੀਂ ਆ ਸਕਦਾ ਤਾਂ ਤੁਹਾਡੇ ਨਾਲ ਕਿੱਦਾਂ ਸੰਪਰਕ ਕਰੇਗਾ?
ਮੈਡਮ, ਮੇਰੇ ਮੋਬਾਇਲ ਨੰਬਰ ਨੇ nine six four six zero nine six zero double three, ਮੇਰਾ WhatsApp number ਵੀ ਇਹੀ ਹੈ ਅਤੇ ਮੇਰਾ ਚੈਨਲ ਵੀ ਚੱਲ ਰਿਹਾ ਹੈ YouTube 'ਤੇ ਨਾਈਨ ਬ੍ਰਾਈਟ ਸਟਾਰ, ਅਤੇ ਮੇਰਾ ਪੇਜ ਵੀ ਚੱਲੇਗਾ ਫੇਸਬੁੱਕ ਦੇ ਉੱਤੇ ਚੱਲ ਰਿਹਾ, ਅਤੇ ਉਹਦੇ 'ਤੇ ਮੈਨੂੰ ਸੰਪਰਕ ਕਰ ਸਕਦੇ ਨੇ, ਕਮੈਂਟ ਦੇ ਥਰੂ ਪੁੱਛ ਸਕਦੇ ਨੇ, ਮੈਂ ਉੱਦਾਂ ਦੀ ਹੀ ਵੀਡੀਓ ਤਿਆਰ ਕਰ ਦੂੰਗੀ। ਜੇ ਕੋਈ ਨਹੀਂ ਪਹੁੰਚ ਸਕਦਾ, ਆਡੀਓ ਵੀਡੀਓ ਮੈਂ ਭੇਜਦੀ ਹਾਂ, ਔਰ ਆਡੀਓ ਤਾਂ ਤਕਰੀਬਨ WhatsApp 'ਤੇ ਡੇਲੀ ਹੀ ਪੈਂਦੀਆਂ ਨੇ, ਇੱਕ ਇੱਕ ਪੈਂਦੀਆਂ ਮੇਰੀਆਂ।
ਪਹਿਲਾਂ ਜੱਸੀ, ਤੁਹਾਨੂੰ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ।
ਰਾਧੇ ਰਾਧੇ ਮੈਡਮ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਔਰ ਮੇਰੀ ਇਹੀ ਕੋਸ਼ਿਸ਼ ਰਹੂਗੀ ਕਿ ਮੈਂ ਆਪਣੇ ਸਰੋਤਿਆਂ ਨੂੰ, ਆਪਣੇ ਦਰਸ਼ਕਾਂ ਨੂੰ, ਜਿੰਨੇ ਵੀ ਜੋਤਿਸ਼ ਪ੍ਰੇਮੀ ਨੇ, ਸਾਰੇ ਜੋ ਮੇਰੇ ਨਾਲ ਜੁੜੇ ਹੋਏ ਨੇ ਜਾਂ ਜੋ ਵੀ ਜੋਤਿਸ਼ ਨੂੰ ਪਸੰਦ ਕਰਦੇ ਜੋਤਿਸ਼ ਪ੍ਰੇਮੀ ਨੇ, ਹਰ ਟਾਈਮ ਸਹੀ ਰਾਹ ਤੇ ਸੱਚਾਈ ਦੀ ਰਾਹ ਹੀ ਦੱਸਾਂ, ਕਿਸੇ ਚੱਕਰ 'ਚ ਪਾਉਣ ਦਾ ਮੇਰਾ ਕੋਈ ਮਕਸਦ ਨਹੀਂ ਹੁੰਦਾ।
ਸੋ ਮੈਂ ਦਰਸ਼ਕਾਂ ਨੂੰ ਇੱਥੇ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਮੇਰੀ ਇਹ ਵੀਡੀਓ ਦੇਖ ਕੇ ਤੁਸੀਂ ਇਹ ਨਾ ਕਹਿ ਦਿਓ ਵੀ ਹਾਂ ਮੈਂ ਤੁਹਾਨੂੰ ਕੋਈ ਵਹਿਮ ਭਰਮ ਦੇ ਵਿੱਚ ਪਾ ਰਹੀ ਹਾਂ। ਮੇਰਾ ਮਕਸਦ ਇਹ ਸੀਗਾ ਵੀ ਹਾਂ ਜਿਹੜੇ ਭੋਲੇ ਭਾਲੇ ਲੋਕ ਨੇ, ਜਿਨ੍ਹਾਂ ਨੂੰ ਕੋਈ ਸਮੱਸਿਆਵਾਂ ਆਉਂਦੀਆਂ ਨੇ ਜਾਂ ਜਿਹੜੀਆਂ ਚੀਜ਼ਾਂ ਦੇ ਵਿੱਚ ਭੁੱਲ ਭੁਲੇਖੇ ਵੜ ਜਾਂਦੇ ਨੇ, ਉਹਨਾਂ ਜੋ ਅਸਲ ਸੱਚਾਈ ਆ ਉਹਨਾਂ ਤੱਕ ਜ਼ਰੂਰ ਪਹੁੰਚਾਈ ਪਹੁੰਚਾਈ ਜਾ ਸਕੇ। ਅਤੇ ਜਿਹੜੇ ਲੋਕ ਫਸ ਜਾਂਦੇ ਨੇ, ਜਿਨ੍ਹਾਂ ਦੇ ਕਿਸੇ ਜਾਦੂ ਟੂਣਾ ਜਾਂ ਕੋਈ ਸਮੱਸਿਆ ਆ ਜਾਂਦੀ ਆ, ਉਹ ਮੈਡਮ ਨਾਲ ਆ ਕੇ ਇੱਕ ਵਾਰ ਸੰਪਰਕ ਜ਼ਰੂਰ ਕਰ ਲੈਣ। ਸਹੀ ਬੰਦੇ ਤੱਕ ਜ਼ਰੂਰ ਜਾਓ, ਇਹ ਨਾ ਹੋਵੇ ਕਿ ਤੁਸੀਂ ਕਿਸੇ ਹੋਰ ਬੰਦੇ ਕੋਲ ਗਲਤ ਕੋਲੇ ਚਲੇ ਜਾਓ ਅਤੇ ਉਹ ਤੁਹਾਨੂੰ ਲੱਖਾਂ ਰੁਪਏ ਲੈ ਕੇ ਉਹ ਤੋਂ ਬਾਅਦ ਵੀ ਤੁਹਾਡੀ ਕੋਈ ਸਮੱਸਿਆ ਦਾ ਹੱਲ ਨਾ ਹੋ ਸਕੇ। ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ ਖੰਨਾ।